ਜਿਹੜਾ ਆਪਣਾ ਡਿਸੀਜ਼ ਬੰਦਾ ਹੈ ਬਲਵੀਰ ਹੈ ਨਾ ਉਹ ਕਬੀਰਪੁਰ ਥਾਣੇ ਦੇ ਵਿੱਚ ਇੱਕ ਹੁਸੈਨੀ ਵਾਲਾ ਬੁੱਲੇ ਪਿੰਡ ਹੈ ਉੱਥੇ ਦਾ ਰਹਿਣ ਵਾਲਾ ਹੈ ਉਹਦੀ ਇੱਕ ਪਰਸਨਲ ਐਨਮੀਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਵੀਰ ਹੈ ਨਾ ਉਸਕੇ ਉਹਦੇ ਵਾਈਫ ਦੇ ਨਾਲ ਇਰਲਿਸਟ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਦੇ ਜਿਹੜਾ ਬੰਦੇ ਜਿਸ ਬੰਦੇ ਨੇ ਮਾਰਿਆ ਲਖਵੀਰ ਨੇ ਉਹਦੀ ਨਾਲ ਇਲਿਸਟ ਰਿਲੇਸ਼ਨਸ਼ਿਪਸ ਹੈ ਕੱਲ ਰਾਤੀ 8:30 ਵਜੇ ਇਹਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਹੈ 8:30 ਵਜੇ ਤੋਂ ਬਾਅਦ ਸ਼ਰਾਬ ਪੀ ਕੇ ਇਹ ਘਰ ਚਲਾ ਗਿਆ ਬੰਦਾ ਉਹਨੇ ਦੁਬਾਰਾ ਇਹਨੂੰ ਬੁੜਾਇਆ ਰਾਤ ਦੇ 1:30 ਵਜੇ ਕਿ ਤੁਸੀਂ ਵਾਪਸ ਆਓ ਫਿਰ ਉੱਥੇ ਇਹ ਵਾਰਦਾ ਹੋਈ ਹੈ ਉਹਦੇ ਵਿੱਚ ਤੋਂ ਇਨਕੀ ਪਰਸਨਲ ਲੈਂਡਮਿਟੀ ਪੈਸੇ ਦਾ ਲੈਣ ਦੇਣ ਕਰਕੇ ਉਹ ਬੰਦੇ ਨੇ ਇਹਦਾ ਆਰਡਰ ਕਰਤਾ ਇੱਕ ਕਿਸਾਨ ਜਿੱਥੇ ਬੰਦੀ ਦੂਸਰਾ ਹੈ ਬੜਾ ਗਰੀਬ ਬੰਦਾ ਹੈ ਜਿਹਨੂੰ ਮਾਰਿਆ ਹੈ ਇਹਨਾ ਉਹ ਬੜਾ ਗਰੀਬ ਬੰਦਾ ਹੈ ਲੇਕਿਨ ਫਿਰ ਵੀ ਦੋਨੋਂ ਕੇ ਦੋਨੋਂ ਐਗਰੀਕਲਚਰਲ ਮਸਲੇ ਸੇ ਸੰਬੰਧਿਤ ਹੈ ਕਿਸਾਨ ਉਹ ਵੀ ਕੈਂਡੀ ਬੈਕਗ੍ਰਾਉਂਡ ਸੇ ਕੈਂਡੀ ਫੈਮਿਲੀ ਦੇ ਵਿੱਚ ਇੱਥੇ ਲਖਵੀਰ ਦਾ ਜਿਹੜਾ ਬੰਦੇ ਨੇ ਮਾਰਿਆ ਉਹਦਾ ਇੱਕ ਲੜਕਾ ਹੈਗਾ ਉਹ ਵੀ ਹੈ ਨਾਲ ਉਹਦੇ ਇੱਕ ਉਸਕਾ ਫਰੈਂਡ ਹੈਗਾ ਜਿਹੜਾ ਮਤਲਬ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਟੋਟਲ ਕਿੰਨੇ ਬੰਦੇ ਇਨਵੋਲਵ ਹੈ ਉੱਥੇ ਦੂਜੇ ਪਾਸੇ ਜਿਹੜਾ ਹੈਗਾ ਉਹ ਬੰਦਾ ਹੈ ਉਹਦੀ ਵਾਈਫ ਨਾਲ ਸੀ ਔਰ ਉਹਦੀ ਵਾਈਫ ਨੇ ਵੀ ਉਹਨੂੰ ਫੋਨ ਆਇਆ ਕਿ ਇਹਨੂੰ ਭੇਜ ਸੋ ਦਿਸ ਵਾਸ ਦਾ ਹੈ ਬਾਕੀ ਦਾ ਮੈਟਰ ਇਜ਼ ਅੰਡਰ ਇਨਵੈਸਟੀਗੇਸ਼ਨ ਜੈਸੇ ਜੈਸੇ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ ਅਸੀਂ ਤੁਹਾਨੂੰ ਦੱਸਾਂਗੇ ਇਦੇ ਵਿੱਚ ਕੋਈ ਮੈਮ ਅਰੈਸਟ ਹੋਵੇ ਹਾਂਜੀ ਵਿਹੇਵ ਅਰੈਸਟਡ ਲਖਵੀਰ ਹੈ ਨਾ ਜਿਹੜਾ ਬੰਦਾ ਮੇਨ ਹੈਗਾ ਫਿਲਹਾਲ ਉਹਦੀ ਅਰੈਸਟ ਹੈ ਬਾਕੀ ਫਰਦਰ ਡਿਟੇਲਸ ਵੀ ਲੇਟ ਇਨ ਮੈਮ ਇਸੇ ਤਰ੍ਹਾਂ ਖੁਸਰਾ ਦੇ ਵਿੱਚ ਵੀ ਜਿਹੜੀ ਸਬਜੈਕਟ ਮੈਂ ਦੋ ਮੱਜ ਹੋਏ ਸੀ ਉਹਨਾਂ ਚ ਕੀ ਹਮਸਾ ਪ੍ਰੋਗਰਾਮ ਹਾਂਜੀ ਇੱਕ ਮਰਡਰ 1.21.2024 ਨੂੰ ਮਸਜਿਦ ਚੌਕ ਮੈਂ ਜਿਹੜੀ ਲੜਾਈ ਹੋਈ ਉਹਦੇ ਬਾਅਦ ਆਪਸ ਤੇ ਲੜ ਕੇ ਬੰਦਿਆਂ ਨੇ ਇੱਕ ਬੰਦੇ ਜਿਹੜਾ ਨਾਮ ਹੈ ਹਰਪ੍ਰੀਤ ਇਲਿਆਸ ਬੰਟੀ ਉਹਦਾ ਕਤਲ ਕਰਤਾ ਸੀ ਆ ਸ਼ਾਰਟ ਵੈਪਨ ਸੇ ਉਹਦੇ ਗੋਡੇ ਔਰ ਬੋਡੀ ਮੇ ਇੰਜਰੀ ਕਰਕੇ ਉਹਦਾ ਹਾਰਟ ਪੰਚਰ ਕਰਤਾ ਸੀ ਉਹਦੇ ਵਿੱਚ ਅਸੀਂ ਪਹਿਲੇ ਤੋਂ ਦੋ ਬੰਦੇ ਜਿਹੜੇ ਮੁੱਖ આરોપી ਹੈ 파ਰਥ ਔਰ ਲੋਕੇਸ਼ 엘ያስ ਚਿੰਕੀ ਇਹ ਸਾਰੇ ਬੰਦੇ ਰਲ ਮਿਲ ਕੇ ਟ੍ਰੈਵਲ ਏਜੰਟੀ ਦਾ ਕੰਮ ਕਰਦੇ ਸੀ ਫਿਲਹਾਲ ਕਿ ਇਨਵੈਸਟੀਗੇਸ਼ਨ ਵਿਦ ਹੈ ਕਿ ਇਹ ਨਾ ਕੁਝ ਕੁ ਡਾਕੂਮੈਂਟੇਸ਼ਨ ਦਾ ਕੰਮ ਕਰਦੇ ਸੀ ਜਦਾਂ ਕਰਕੇ ਨਾ ਇਹ 파ਰਥ ਮੁੰਡਾ ਹੈ ਜਿਹੜਾ ਇਹਨੂੰ ਜਿਸ ਬੰਦੇ ਨੇ ਜਿਸ ਬੰਦੇ ਕੋ ਮਾਰਾ ਹੈ ਉਹਦੇ ਉਹਨੂੰ ਇਹਨੇ 15-20 ਲੱਖ 25 ਲੱਖ ਰੁਪਏ ਦਿੱਤਾ ਸੀ ਵਿਦੇਸ਼ ਜਾਣ ਵਾਸਤੇ ਪਰ ਕੁਝ ਕਰਕੇ ਕੋਈ ਪ੍ਰੋਬਲਮ ਕਰਕੇ ਇਹਦਾ ਵੀਜ਼ਾ ਨਹੀਂ ਲੱਗਾ। ਤੋਂ ਇਸ ਕਰਕੇ ਉਹ ਪਰਸਨਲ ਐਂਡਮਨਿਟੀ ਰੱਖਦੇ ਸੀ ਉਹ ਬਾਰ-ਬਾਰ ਉਹਨੂੰ ਹਰਾਸ ਕਰਦੇ ਸੀ ਕਿ ਤੁਸੀਂ ਡਾਕੂਮੈਂਟੇਸ਼ਨ ਤੁਸੀਂ ਸਾਡਾ ਕਰਕੇ ਉਹਦੇ ਬਾਅਦ ਵੀ ਸਾਨੂੰ ਬਾਹਰ ਨਹੀਂ ਭੇਜਾਂ। ਵਿੱਚ ਮੇਂ ਦੋ-ਚਾਰ ਬੰਦੋ ਕੀ 올 ਇਨਵੋਲਵਮੈਂਟ ਹੈ ਜਿਹਦੇ ਵਿੱਚ ਅਸੀਂ ਵੱਖਰਾ ਪਰਚਾ ਕਰਾਂਗੇ। ਇਸ ਕਰਕੇ ਇਹਨੇ ਆਪਣੇ ਜੀਜਾ ਨੂੰ ਬੁਲਾਇਆ ਜਿਹੜਾ ਹੈਗਾ ਲੋਕੇਸ਼ ਚਿੰਕੀ और ये सारे इकट्ठे होके इन्हें दो चार मुंडे और बुलाए उत्थे तेज हथियार ये लेके आए पहुंचे उत्थे लड़ाई हुई लड़ाई करके फिर उत्थे ड्यूरिंग ल... कपल इन्होंने हरप्रीत नू मार दिया

ਜਿਹੜੇ ਰਿਲੇਸ਼ਨ ਹੈ ਕਰਨ ਉਹ ਆ ਕੇ ਹਸਪੀਟਲ ਦਾਖਲ ਹੋਇਆ ਪਿੱਛੇ-ਪਿੱਛੇ ਸਾਰੇ ਪਿੰਡ ਵਾਲੇ ਸਿਵਲ ਹਸਪੀਟਲ ਆ ਗਏ ਆ ਉਹਨਾਂ ਨੂੰ ਬੇਸਿਕਲੀ ਉਹਨਾਂ ਦੀ ਮਨਸ਼ਾ ਸੀ ਜਿਹੜਾ ਮੁੰਡਾ ਹਸਪੀਟਲਾਈਜ਼ ਹੋਇਆ ਸੀ ਉਹਨੂੰ ਮਾਰਨ ਦੀ ਪਰ ਉਹਦਾ ਭਰਾ ਛੋਟਾ ਭਰਾ ਉਹ ਗੱਡੀ ਦੇ ਵਿੱਚ ਬੈਠਾ ਸੀ ਆ ਕੇ ਉਹਨਾਂ ਨੇ ਸ਼ੀਸ਼ੇ-ਵਿਸ਼ੇ ਤੋੜੇ ਉਹਨੂੰ ਮਾਰਿਆ ਕੁੱਟਿਆ ਔਰ ਡਿਊਰਿੰਗ ਮਤਲਬ ਇਹ ਮਾਰਪੀਟ ਮੇ ਹੀ ਉਸ ਬੰਦੇ ਦੀ ਡੈਥ ਹੋ ਗਈ ਸੋ ਇਹਦੇ ਵਿੱਚ ਅਸੀਂ ਜਸਵੰਤ ਸਿੰਘ ਜਿਹੜਾ ਸਰਪੰਚ ਹੈ ਉਹਦੀ ਅਰੈਸਪਾਈ ਹੈ ਨਾਲ ਕਲ ਤਿੰਨ ਬੰਨੋ ਦੀ ਅਰੈਸ ਹੋਰ ਪਾਈ ਹੈ ਸੌਰਾ ਬੇਲਿਆ ਸਲੋਹਾਂਡਾ ਕਰਨੈਲ ਸਿੰਘ ਅਮਨਦੀਪ ਏlias ਕਾਲੂ ਇਹ ਸਾਰੇ ਬੰਦੇ ਪਹਿਲੇ ਵੀ ਡਿਫਾਲਟਰ ਹੈ ਇਹਨਾਂ ਦੇ ਉੱਪਰ ਪਹਿਲੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਹੈ ਤਾਂ ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੇ ਦੇਵਾਂਗੇ ਕਿੰਨੇ ਮਰਡਰ ਹੋ ਕਿੰਨੇ ਨਹੀਂ ਅਸੀਂ ਦੇ ਵਿੱਚ ਕਿੰਨੇ ਮਰਡਰ ਨੇ ਔਰ ਕਿੰਨੇ ਅਰੈਸਟ ਦੇਖਿਏ ਟੋਟਲ ਮਰਡਰ ਦੇ 3 ਮਰਡਰਸ ਹੈ ਇੱਕ ਸੁਲਤਾਨਪੁਰ ਲੋਧੀ ਹੈਗਾ ਕਬੀਰਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸਾਡਾ ਇੱਥੇ ਸਦਰ ਕਪੂਰਥਲੇ ਦੇ ਵਿੱਚ ਹੈ ਇੱਕ ਸਾਡਾ ਮਜੀਠ ਚੌਕ ਅਰਬਨ ਸਟੇਟ ਵਾਲਾ ਮਸਲਾ ਹੈ ਟੋਟਲ 3 ਮਰਡਰਸ ਹੈ ਇਹਦੇ ਵਿੱਚ ਅਸੀਂ ਟੋਟਲ ਹੁਣ ਤੱਕ 7 ਬੰਦੀਆਂ ਦੀ ਅਰੈਸਟ ਪਾਈ ਹੋਈ ਹੈ ਪਰ ਜੋ ਹਸਪੀਟਲ ਵਾਲਾ ਬੰਦਾ ਹੈ ਉਸਨੇ ਜੋ ਲੋਕ